ਸਾਡੇ ਨਾਲੋਂ, ਇਨਸਾਨਾਂ ਨਾਲੋਂ ਪਹਿਲਾਂ ਤੇ ਭੂਚਾਲ ਦੇ ਆਉਣ ਦਾ ਜਿਹੜੇ ਚੂਹੇ ਨੇ ਇਹਨਾਂ ਨੂੰ ਪਤਾ ਚੱਲ ਜਾਂਦਾ, ਕਾਕਰੋਚਾਂ ਨੂੰ ਪਤਾ ਚੱਲ ਜਾਂਦਾ, ਇਹ ਜਿਹੜੇ ਜਾਨਵਰ ਨੇ, ਕੀੜੀਆਂ ਰਹਿੰਦੀਆਂ ਥੱਲੇ ਜ਼ਮੀਨ ਦੇ ਵਿੱਚ, ਉਹਨਾਂ ਨੂੰ ਪਤਾ ਚੱਲ ਜਾਂਦਾ। ਉਹਨਾਂ ਕੋਲ ਕਿਹੜੀ ਸਾਇੰਸ ਆ? ਉਹਨਾਂ ਕੋਲ ਕਿਹੜੀ ਸਾਇੰਸ ਆ? ਕੱਲ੍ਹ ਨੂੰ ਅਗਰ ਸਾਡੇ ਕੋਲ ਸਾਇੰਸ ਦੇ ਕੋਈ ਇਹੋ ਜਿਹੇ ਮਾਡਲ ਆਉਂਦੇ ਆ, ਕਿਉਂਕਿ ਮੈਨੂੰ ਯਾਦ ਆਉਂਦਾ ਕਿ ਕਿਉਂਕਿ ਮੈਂ ਐਨੀਮਲ ਸਾਇੰਸ ਇੱਕ ਜਿਹੜੀਆਂ ਦਵਾਈਆਂ ਦੀਆਂ ਖੋਜਾਂ ਕਰਦਾ, ਉਹ 'ਚ ਕਈ ਐਨੀਮਲ ਸਾਇੰਸ ਵਾਸਤੇ ਹੁੰਦੀਆਂ, ਜਾਨਵਰਾਂ ਵਾਸਤੇ ਹੁੰਦੀਆਂ, ਡੇਅਰੀ ਐਨੀਮਲਸ ਵਾਸਤੇ ਹੁੰਦੀਆਂ। ਤੇ ਉੱਥੇ ਮੈਨੂੰ ਇੱਕ ਖੋਜ ਦਾ ਪਤਾ ਚੱਲਿਆ ਸੀਗਾ, ਇੱਕ ਗਾਵਾਂ ਦੇ ਪੈਰਾਂ ਦੇ ਨਾਲ ਉਹ ਬੰਨ੍ਹ ਦਿੰਦੇ ਆ ਤੇ ਉਹਨਾਂ ਦੇ ਕਦਮ ਮਿਣਦੇ ਰਹਿੰਦੇ। ਜੇ ਕੱਲ੍ਹ ਨੂੰ ਕਿਤੇ ਅਸੀਂ ਚੂਹਿਆਂ ਦੇ ਪੈਰਾਂ ਨਾਲ ਕੋਈ ਮਸ਼ੀਨਾਂ ਲਾ ਦਈਏ, ਜਾਂ ਕਾਕਰੋਚ ਤਾਂ ਜਲਦੀ ਮਰ ਜਾਂਦੇ ਆ, ਖੈਰ ਉਹ ਐਕਸਪੈਰੀਮੈਂਟ ਉਹਨਾਂ 'ਤੇ ਤਾਂ ਕਾਮਯਾਬ ਨਹੀਂ ਹੋਣਾ, ਤਾਂ ਕਿ ਸਾਨੂੰ ਕੱਲ੍ਹ ਨੂੰ ਪਤਾ ਚੱਲੇ ਕਿ ਚੂਹਿਆਂ ਦੇ ਪੈਰਾਂ ਦੀ, ਕਦਮਾਂ ਦੀ ਚਾਲ ਕਿੰਨੀ ਤੇਜ਼ ਹੋਈ ਹੈ। ਅਗਰ ਉਹਦੇ ਹਿਸਾਬ ਨਾਲ ਹੋ ਸਕਦਾ ਕੱਲ੍ਹ ਨੂੰ ਪਤਾ ਲੱਗ ਜਾਏ ਸਾਨੂੰ ਵੀ ਇੰਨੀ ਜਦੋਂ ਚਾਲ ਸਪੀਡ ਵਧੇਗੀ ਇਹਨਾਂ ਦੀ, ਤੇ ਇਹਦਾ ਮਤਲਬ ਹੈ ਕਿ ਭੂਚਾਲ ਆਉਣ ਵਾਲਾ। ਇੱਦਾਂ ਦੇ ਕੋਈ ਐਕਸਪੈਰੀਮੈਂਟ ਲੱਗ ਜਾਣ ਤਾਂ ਕਿ ਸਾਨੂੰ ਪਤਾ ਲੱਗਣ ਲੱਗ ਜਾਏ ਕਿ ਅੱਜ ਤੋਂ 2 ਦਿਨਾਂ ਬਾਅਦ ਭੂਚਾਲ ਆਉਣਾ, ਤੇ ਆਉਣ ਵਾਲੇ ਸਮੇਂ 'ਚ ਅਸੀਂ ਕਾਮਯਾਬ ਹੋ ਜਾਈਏ, ਕਿਉਂਕਿ ਹੋ ਸਕਦਾ ਕਿ ਅਸੀਂ ਨਾ ਕਰ ਸਕੀਏ, ਚਾਈਨਾ ਵਾਲੇ ਕਰ ਦੇਣ, ਹੋ ਸਕਦਾ ਅਮਰੀਕਾ ਵਾਲੇ ਕਰ ਦੇਣ। ਤੇ ਮੇਰੇ ਕਹਿਣ ਦਾ ਮਤਲਬ ਕਿ ਅਗਰ ਮੈਨੂੰ ਐਜ ਏ ਸਾਇੰਟਿਸਟ ਕੋਈ ਐਕਸਪੈਰੀਮੈਂਟ ਕਰਨ ਦਾ ਜਾਂ ਕੋਈ ਪ੍ਰੋਜੈਕਟ ਲਾਉਣ ਦਾ ਮੌਕਾ ਮਿਲੇ, ਤਾਂ ਮੈਂ ਡੈਫੀਨੇਟਲੀ ਚੂਹਿਆਂ ਦੇ ਉੱਤੇ ਜਾਂ ਜੋ ਜ਼ਮੀਨ ਦੇ ਥੱਲੇ ਜੋ ਜਾਨਵਰ ਰਹਿੰਦੇ ਨੇ ਜਾਂ ਜਿਹੜੇ ਈਵਨ ਗੰਡੋਏ ਹੁੰਦੇ ਆ, ਇਹੋ ਜਿਹੇ ਜਾਨਵਰਾਂ ਦੇ ਉੱਤੇ, ਕਾਕਰੋਚਾਂ ਦੇ ਉੱਤੇ ਅਸੀਂ ਕੋਈ ਐਕਸਪੈਰੀਮੈਂਟ ਬਣਾਈਏ ਜਿਹਦੇ ਨਾਲ, ਕਿਉਂਕਿ ਇਹਨਾਂ ਨੂੰ ਪਤਾ ਚੱਲ ਜਾਂਦਾ, ਇਹ ਪਹਿਲਾਂ ਪਤਾ ਕਰ ਲੈਂਦੇ ਨੇ ਕਿ ਭੂਚਾਲ ਆਉਣ ਵਾਲਾ, ਹੋਰ ਇਨਸਾਨਾਂ ਨੂੰ ਤਾਂ ਪਤਾ ਹੀ ਨਹੀਂ ਚੱਲਦਾ। ਤੇ ਇਸ ਕਰਕੇ ਕੋਈ ਸਾਇੰਟੀਫਿਕ ਮਾਡਲ ਬਣਨੇ ਚਾਹੀਦੇ ਨੇ ਇਹੋ ਜਿਹੇ। ਕੋਈ ਹੋ ਸਕਦਾ ਕੱਲ੍ਹ ਨੂੰ ਮਸ਼ੀਨਾਂ ਵੀ ਬਣ ਜਾਣ ਜਿਹੜੀਆਂ ਸੈਂਸੀਟਿਵ ਹੋ ਜਾਣ, ਜਿਹੜੀਆਂ ਸੀਜ਼ਮਿਕ ਐਕਟੀਵਿਟੀ ਨੂੰ ਕੈਚ ਕਰ ਲੈਣ। ਪਰ ਅੱਜ ਤੱਕ ਤੇ ਕੋਈ ਮਸ਼ੀਨ ਬਣੀ ਨਹੀਂ ਹੈ। ਅੱਜ ਤੱਕ ਤੇ ਸਾਡੇ ਕੋਲ ਕੋਈ ਇਹੋ ਜਿਹਾ ਇੰਸਟਰੂਮੈਂਟ ਹੈ ਨਹੀਂ ਹੈ ਜਿਹੜਾ ਕੁਛ ਸੈਕਿੰਡ ਪਹਿਲਾਂ ਵੀ ਦੱਸ ਦੇਵੇ। ਭੂਚਾਲ ਆਏ ਦਾ ਹੀ ਪਤਾ ਚੱਲਦਾ ਕਿ ਆ ਗਿਆ, ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਤੇ ਫਿਰ ਮੌਕਾ ਹੀ ਨਹੀਂ ਹੁੰਦਾ ਨਾ ਬਚ ਕੇ ਨਿਕਲਣ ਦਾ ਕਿਤੇ। ਤੇ ਇਸ ਕਰਕੇ ਇਹ ਹੈ ਵੀ ਕੁਦਰਤ ਨੇ ਕਈ
ਉੱਤਰ ਭਾਰਤ ਪ੍ਰਭਾਵਿਤ ਹੋ ਸਕਦਾ।
ਉੱਤਰ ਭਾਰਤ ਕੀ, ਇਹਨੇ ਤਾਂ ਦੱਖਣੀ ਭਾਰਤ ਵੀ ਨਹੀਂ ਛੱਡਿਆ ਨਾ, ਇਹਨੇ ਤਾਂ ਸੈਂਟਰਲ ਭਾਰਤ ਵੀ ਨਹੀਂ ਛੱਡਿਆ ਨਾ। ਗੁਜਰਾਤ ਨੂੰ ਕਿਹ 'ਚ ਗਿਣਦੇ ਤੁਸੀਂ? ਸੈਂਟਰਲ ਭਾਰਤ 'ਚ ਆ ਗਿਆ ਨਾ।
ਹੁਣ ਜਿਹੜਾ ਨਵਾਂ ਭੂਚਾਲ ਆਉਣਾ, ਉਸ ਦੀ ਗੱਲ ਕਰ।
ਦੇਖੋ ਜੀ, ਟੈਕਟੋਨਿਕ ਪਲੇਟਾਂ ਕਿਹੜੀਆਂ ਨੇ? ਇਹ ਨੇ, ਇੱਕ ਤਾਂ ਇੰਡੀਅਨ ਪਲੇਟ ਹੈ, ਇੱਕ ਯੂਰੇਸ਼ੀਅਨ ਪਲੇਟ ਹੈ। ਇਹ ਯੂਰੇਸ਼ੀਅਨ ਪਲੇਟ ਦਾ ਟਕਰਾਅ ਹੋ ਰਿਹਾ। ਇੰਡੀਅਨ ਪਲੇਟ ਜਿਹੜੀ ਹੈ, ਇਹ ਜਿੱਥੇ ਤਿੱਬਤ ਹੈ, ਤਿੱਬਤ ਦੇ ਕੋਲ ਜਾ ਕੇ ਇਹ ਆਪਸ 'ਚ ਟਕਰਾ ਰਹੀਆਂ ਨੇ। ਤੇ ਇਹ ਜਿਹੜੀਆਂ ਟਕਰਾ ਰਹੀਆਂ ਨੇ, ਜਿਹੜੀ ਉਹ ਐਨਰਜੀ ਇਕੱਠੀ ਹੁੰਦੀ ਹੈ,
ਹਾਂ, ਕਾਫੀ ਸਾਲਾਂ ਤੋਂ ਕਹਿੰਦੇ ਇਕੱਠੇ
ਕਾਫੀ ਸਾਲਾਂ ਤੋਂ ਇਕੱਠੀ ਹੋ ਰਹੀ ਹੈ, ਫਿਰ ਉਹਨੇ ਰਿਲੀਜ਼ ਹੋਣਾ। ਉਹ ਐਨਰਜੀ ਦਾ ਕੋਈ ਪਤਾ ਨਹੀਂ ਹੈਗਾ ਕਿ ਉਹਨੇ ਪੰਜਾਬ 'ਚ ਰਿਲੀਜ਼ ਹੋਣਾ ਕਿ ਉਹਨੇ ਰਾਜਸਥਾਨ 'ਚ ਰਿਲੀਜ਼ ਹੋਣਾ, ਕਿਉਂਕਿ ਉਹ ਗੁਜਰਾਤ ਤੱਕ ਆਪਣਾ ਅਸਰ ਦਿਖਾ ਚੁੱਕੀ ਹੈ। ਜਿਹੜੇ ਗੁਜਰਾਤ ਦੇ ਭੂਚਾਲ ਆਏ ਸੀ ਨਾ, ਜਿਹੜੇ ਮੈਂ ਤੁਹਾਨੂੰ ਹੁਣੇ ਗਿਣਿਆ 1991 ਔਰ 2001 ਵਾਲਾ, ਉਹ ਭੂਚਾਲ ਇਹ ਹਿਮਾਲਿਆ ਕਰਕੇ ਹੀ ਆਏ ਸੀ।
ਹਿਮਾਲਿਆ ਦੇ ਕਰਕੇ ਗੁਜਰਾਤ 'ਚ ਆਏ।
ਗੁਜਰਾਤ 'ਚ ਭੁਚਾਲ ਆਇਆ ਸੀ। ਮਤਲਬ ਉਹ ਇਹੋ ਹੀ ਭੁਚਾਲ ਸੀਗੇ, ਉਹਦਾ ਜਿਹੜਾ ਐਨਰਜੀ ਜਿਹੜੀ ਸੀ ਰਿਲੀਜ਼ ਉੱਥੇ ਜਾ ਕੇ ਹੋਈ। ਜੇ ਇਹਦਾ ਤਾਂ ਕੋਈ ਗਰੰਟੀ ਥੋੜ੍ਹੀ ਹੈਗੀ ਹੈ ਕਿ ਇਹਦਾ ਕੇਂਦਰ ਲਖਨਊ 'ਚ ਬਣਨਾ ਜਾਂ ਇਸਲਾਮਾਬਾਦ 'ਚ ਬਣਨਾ ਜਾਂ ਦਿੱਲੀ 'ਚ ਬਣਨਾ ਜਾਂ ਕਲਕੱਤਾ 'ਚ ਬਣਨਾ, ਇਹਦਾ ਤਾਂ ਕੋਈ ਵੀ ਅੰਦਾਜ਼ਾ ਨਹੀਂ ਹੈਗਾ। ਪੂਰਾ ਉੱਤਰੀ ਭਾਰਤ, ਪੂਰਾ ਉੱਤਰੀ ਭਾਰਤ ਇਨਕਲੂਡਿੰਗ ਸੈਂਟਰਲ ਭਾਰਤ, ਮਹਾਰਾਸ਼ਟਰ ਤੱਕ, ਕਿਉਂਕਿ ਉਹ ਲਾਤੂਰ, ਉਹਦੇ ਵਿੱਚ ਲਾਤੂਰ ਵੀ ਆਇਆ ਸੀ, ਮਹਾਰਾਸ਼ਟਰ 'ਚ ਆਉਂਦਾ ਲਾਤੂਰ। ਤਾਂ ਕਹਿਣ ਦਾ ਮਤਲਬ ਇਹ ਸੀ ਕਿ ਇਹ ਸਾਰਾ ਜਿਹੜਾ ਬੈਲਟ ਹੈਗਾ ਵਾ, ਆਂਧਰਾ ਪ੍ਰਦੇਸ਼ ਤੋਂ ਉੱਪਰ ਵਾਲਾ ਇਲਾਕਾ, ਇਹ ਵਿੰਧਿਆਚਲ ਤੋਂ ਉੱਪਰ ਵਾਲਾ ਇਲਾਕਾ, ਇਹ ਸਾਰਾ ਹੀ ਇਹਨਾਂ ਟੈਕਟੋਨਿਕ ਪਲੇਟਾਂ, ਇੰਡੀਅਨ ਪਲੇਟ ਔਰ ਯੂਰੇਸ਼ੀਅਨ ਪਲੇਟ ਦੀ ਜਦ 'ਚ ਹੈ। ਅਸੀਂ ਕਿਤੇ ਗਲਤਫਹਿਮੀ 'ਚ ਨਾ ਰਹੀਏ ਕਿ ਇਹ ਹਿਮਾਲਿਆ ਦੇ ਵਿੱਚ ਹੀ ਆਏਗਾ, ਇਹ ਚੰਬੇ 'ਚ ਹੀ ਆਏਗਾ, ਕਾਂਗੜੇ 'ਚ ਹੀ ਆਏਗਾ, ਇਹ ਉੱਤਰਾਖੰਡ 'ਚ ਹੀ ਆਏਗਾ, ਇਹ ਨੇਪਾਲ 'ਚ ਹੀ ਆਏਗਾ। ਨਾ, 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 ਇਹ ਯੂਪੀ 'ਚ ਵੀ ਆ ਸਕਦਾ, ਇਹ ਮੱਧ ਪ੍ਰਦੇਸ਼ 'ਚ ਵੀ ਆ ਸਕਦਾ, ਇਹਦਾ ਕੋਈ ਪਤਾ ਨਹੀਂ, ਕਿਉਂਕਿ ਪਲੇਟਾਂ ਕੋਈ ਛੋਟੀਆਂ ਜਿਹੀਆਂ ਥੋੜ੍ਹੀਆਂ ਨੇ ਉਹ ਪਲੇਟਾਂ ਤੇ ਉਹ ਕੰਟੀਨੈਂਟਲ ਪਲੇਟਾਂ ਹੁੰਦੀਆਂ ਨੇ। ਇਹ ਟੈਕਟੋਨਿਕ ਪਲੇਟਸ ਜਿਹੜੀਆਂ ਨੇ, ਇਹ ਕੰਟੀਨੈਂਟਲ, ਇਹਨਾਂ ਦੀ ਜਿਹੜੀ ਹਲਚਲ ਹੈ, ਤਾਂਹੀਓ ਤੇ 2 ਮੀਟਰ, ਦੇਖੋ 2 ਮੀਟਰ 100 ਸਾਲਾਂ 'ਚ, ਦੇਖੋ 100 ਸਾਲਾਂ 'ਚ 2 ਮੀਟਰ, 100 ਸਾਲਾਂ 'ਚ 2 ਮੀਟਰ, ਤਾਂ ਫਿਰ ਹਜ਼ਾਰਾਂ ਐਟਮ ਬੰਬਾਂ ਦੀ ਤਾਕਤ ਕਿਵੇਂ ਇਕੱਠੀ ਹੋ ਜਾਂਦੀ? ਇਹਦਾ ਮਤਲਬ ਹੈ ਕਿ ਤੁਸੀਂ ਅੰਦਾਜ਼ਾ ਨਹੀਂ ਲਗਾ ਸਕਦੇ ਕਿ 2 ਮੀਟਰ ਮੂਵ ਕਰਨ ਵਾਸਤੇ ਹਜ਼ਾਰਾਂ, 10,000 ਐਟਮ ਬੰਬਾਂ ਦੀ ਤਾਕਤ ਚਾਹੀਦੀ ਹੈ, ਤਾਂ ਜਾ ਕੇ ਉਹ ਜਾ ਕੇ ਮੂਵ ਹੁੰਦੀਆਂ ਨੇ। ਇਹ ਬਹੁਤ ਬੜੀ ਤਾਕਤ।
ਜਦੋਂ ਇਹ ਰਿਲੀਜ਼ ਹੋਣਗੀਆਂ ਤਾਂ ਕਿੰਨੇ ਐਟਮ ਬੰਬਾਂ ਦੀ ਪਾਵਰ ਨਾਲ ਰਿਲੀਜ਼ ਹੋਣਗੀਆਂ?
300 ਐਟਮ ਬੰਬਾਂ ਦੀ ਤਾਂ ਹੁਣੇ ਪਾਵਰ ਰਿਲੀਜ਼ ਹੋਈ ਹੈ ਨਾ ਮਿਆਂਮਾਰ ਦੇ ਵਿੱਚ।
ਤੇ ਇਹ ਕਹਿੰਦੇ ਉਸ ਤੋਂ ਵੀ ਵੱਡਾ ਹੋਣਾ।
ਉਸ ਤੋਂ ਵੱਡੇ ਜੇ ਮੰਨ ਲਓ 1000 ਦੀ ਹੋਏ। ਹੁਣ ਫੁਕੂਸ਼ੀਮਾ ਵਾਲਾ ਸੀ, ਮੇਰੇ ਆਪਣੇ ਅੰਦਾਜ਼ੇ ਮੁਤਾਬਕ ਉਹ 1000 ਐਟਮ ਬੰਬਾਂ ਦੇ ਆਸ-ਪਾਸ ਸੀ, ਕਿਉਂਕਿ ਉਹ 8.7 ਜਾਂ 8.8 ਸੀਗਾ ਕੁਛ। ਤੇ ਉਹ ਕਹਿਣ ਦਾ ਮਤਲਬ ਜੇ ਉਹੋ ਜਿਹਾ ਭੁਚਾਲ ਇੰਡੀਆ 'ਚ ਆ ਗਏ, ਜਾਪਾਨ ਦਾ ਤਾਂ ਕੁਛ ਨਹੀਂ ਵਿਗੜਿਆ, ਇੰਡੀਆ ਦੇ ਵਿੱਚ ਤੇ ਤਹਿ ਤੇਗ ਹੋ ਜਾਣਾ ਸਾਰਾ ਕੁਝ, ਸੱਤਿਆਨਾਸ਼ ਹੋ ਜਾਣਾ। ਇੱਥੇ ਤਾਂ ਕੋਈ ਬਿਲਡਿੰਗ ਨਹੀਂ ਖੜ੍ਹੀ ਰਹਿਣੀ। ਸਾਡੇ ਤੇ ਠੇਕੇਦਾਰਾਂ ਦਾ ਤੇ ਜ਼ਮੀਰ ਹੀ ਨਹੀਂ ਹੈਗਾ। ਇਹਨਾਂ ਨੇ ਇੰਨੀਆਂ ਘਟੀਆ ਬਿਲਡਿੰਗਾਂ ਬਣਾਈਆਂ ਹੋਈਆਂ ਨੇ, ਇੰਨੇ ਘਟੀਆ ਮਟੀਰੀਅਲ ਲੱਗੇ ਹੋਏ ਨੇ। ਔਰ ਈਵਨ ਜਿਹੜਾ ਅਸੀਂ ਘਰ ਬਣਾਉਂਦੇ ਹਾਂ, ਜਿਹੜੇ ਲੋਕੀ 100-100, 200-200 ਗਜ ਦੇ ਪਲਾਟਾਂ 'ਚ ਰਹਿੰਦੇ ਨੇ, ਤੇ ਉਹ ਵਿਚਾਰਿਆਂ ਦੇ ਜਿਹੜੇ ਘਰ ਬਣਾਏ ਹੁੰਦੇ ਆ, ਉਹ ਕਿੰਨੇ ਕੁ ਸੇਫ ਨੇ? ਉਸ ਕਰਕੇ ਮੈਂ ਇਹ ਚਾਹੁੰਦਾ ਹੈ ਕਿ ਜਿਹੜੀ ਹਾਊਸਿੰਗ ਜਿਹੜੀ ਆ ਪ੍ਰੈਰੋਗੇਟਿਵ, ਇਹ ਸਟੇਟ ਦਾ ਹੋਣਾ ਚਾਹੀਦਾ। ਜਿਵੇਂ ਸਿੰਗਾਪੁਰ ਦੀ ਸਰਕਾਰ ਨੇ ਮਕਾਨ ਬਣਾ ਕੇ ਦਿੱਤੇ, ਪੂਰੇ ਸਾਇੰਟੀਫਿਕ ਮਕਾਨ ਨੇ, ਚਾਈਨਾ ਦੀ ਸਰਕਾਰ ਨੇ ਮਕਾਨ ਬਣਾ ਕੇ ਦਿੱਤੇ, ਸਾਡੀ ਸਰਕਾਰ ਵੀ ਲੋਕਾਂ ਨੂੰ ਘੱਟੋ ਘੱਟ ਮਕਾਨ ਤਾਂ ਬਣਾ ਕੇ ਦੇ, ਹੋਰ ਨਹੀਂ ਕੁਝ ਕਰ ਸਕਦੀ ਤੇ। ਜੇ ਜਿੰਨਾ ਇਹ ਕਰਪਸ਼ਨ ਕਰਦੇ ਨੇ, ਜਿੰਨਾ ਇਹ ਕਰਪਸ਼ਨ ਕਰਦੇ ਨੇ, ਇੱਕ ਪਤਾ ਨਹੀਂ ਥੋੜ੍ਹੇ ਦਿਨ ਪਹਿਲਾਂ ਮੈਂ ਕਿਸੇ ਨੂੰ ਸੁਣ ਰਿਹਾ ਸੀ, ਕਹਿੰਦਾ ਯਾਰ ਜਿੰਨੀ ਕਰਪਸ਼ਨ ਇਹ ਪੁਲਿਸ ਡਿਪਾਰਟਮੈਂਟ ਕਰਦਾ ਨਾ, ਇਹਦੇ ਨਾਲ ਸਾਰਾ ਪੰਜਾਬ ਦਾ ਕਰਜ਼ਾ ਉਤਰ ਜਾਂਦਾ। ਜੇ ਇੰਡੀਆ ਦੇ ਵਿੱਚ ਜਿਹੜੇ ਮਹਿਕਮੇ ਨੇ, ਜਿੰਨੇ ਕਰਪਟ ਅਫਸਰ ਨੇ, ਅਗਰ ਅਸੀਂ ਕਰਪਸ਼ਨ ਨੂੰ ਹੀ ਕੰਟਰੋਲ ਕਰ ਲਈਏ, ਕਰਪਸ਼ਨ ਨੂੰ ਹੀ ਕੰਟਰੋਲ ਕਰ ਲਈਏ, ਤੇ ਸਾਡੇ ਕੋਲ ਇੰਨਾ ਪੈਸਾ ਆ ਜਾਏਗਾ ਕਿ ਅਸੀਂ ਸਾਰੇ ਦੇਸ਼ ਨੂੰ ਹਾਊਸਿੰਗ ਤਾਂ ਦੇ ਸਕਦੇ ਹਾਂ।
ਚੱਜ ਦੀ ਹਾਊਸਿੰਗ ਦਿੱਤੀ ਜਾਏ, ਸਾਇੰਟੀਫਿਕ ਹਾਊਸਿੰਗ ਦਿੱਤੀ ਜਾਏ। ਜਿਹੜੇ ਟੌਪ ਦੇ ਇੰਜੀਨੀਅਰ ਨੇ, ਜਿਹੜੇ MIT ਵਗੈਰਾ ਵਰਗੇ ਅਦਾਰਿਆਂ ਤੋਂ ਆਏ ਨੇ ਪੜ੍ਹ ਕੇ, ਜਾਂ ਘੱਟੋ ਘੱਟ ਆਪਣੇ ਇੰਜੀਨੀਅਰਾਂ ਨੂੰ ਉੱਥੇ ਭੇਜੀਏ ਟ੍ਰੇਨਿੰਗ ਲੈਣ ਵਾਸਤੇ, ਵਧੀਆ ਇੰਜੀਨੀਅਰ ਹੋਣ। ਸਾਡੇ ਕੋਲ IITs ਹੈਗੀਆਂ ਨੇ, IIT Delhi ਆ, IIT Madras ਹੈ, IIT Kanpur ਹੈ, ਸਾਡੇ ਕੋਲ ਅੱਛੇ ਅਦਾਰੇ ਨੇ, ਤਾਂ ਕਿ ਅੱਛੇ ਮਕਾਨ ਤਾਂ ਲੋਕਾਂ ਨੂੰ ਦੇ ਸਕੀਏ ਅਸੀਂ। ਅਸੀਂ ਹੋਰ ਨਹੀਂ ਕੁਝ ਕਰ ਸਕਦੇ ਤੇ ਐਜੂਕੇਸ਼ਨ ਨਹੀਂ ਦੇ ਸਕਦੇ, ਅਸੀਂ ਮੈਡੀਕਲ ਨਹੀਂ ਦੇ ਸਕਦੇ, ਘੱਟੋ ਘੱਟ ਰਹਿਣ ਵਾਸਤੇ ਇਹੋ ਜਿਹੇ ਮਕਾਨ ਤਾਂ ਦਈਏ ਜਿਹੜੇ ਘੱਟੋ ਘੱਟ ਅਰਥਕਵੇਕ ਪ੍ਰੂਫ ਹੋਣ, ਜਿਨ੍ਹਾਂ ਦੇ ਵਿੱਚ ਭੂਚਾਲ ਆਉਣ ਦੇ ਉੱਤੇ ਮਿਨੀਮਲ ਡੈਮੇਜ ਹੋਏ, ਮਿਨੀਮਲ ਡੈਮੇਜ ਹੋਏ, ਘੱਟੋ ਘੱਟ ਨੁਕਸਾਨ ਹੋਏ। ਤੇ ਇਸ ਕਰਕੇ ਅਸੀਂ ਚਾਹੁੰਦੇ ਤੇ ਇਹ ਹੈ ਕਿ ਜੋ ਵੀ ਸਰਕਾਰਾਂ ਨੇ ਜਾਗਣ, ਕਿਉਂਕਿ ਸਰਕਾਰਾਂ ਦੇ ਜਾਗਣ ਦੀ ਉਮੀਦ ਮੈਨੂੰ ਤਾਂ ਨਜ਼ਰ ਆਉਂਦੀ ਨਹੀਂ ਕਿ ਦੂਰ ਦੂਰ ਤੱਕ, ਪਰ ਫਿਰ ਵੀ ਜਾਗਣਾ ਤਾਂ ਇੱਕ ਦਿਨ ਪਵੇਗਾ।
ਜਾਗਣਾ, ਪਰ ਇਨਫਰਾਸਟ੍ਰਕਚਰ ਤਾਂ ਸਾਰਾ ਚੇਂਜ ਹੋ ਹੀ ਨਹੀਂ ਸਕਦਾ। ਹੁਣ ਪਤਾ ਨਹੀਂ ਨਾ ਸਾਡੇ ਕੋਲ ਕਿੰਨੇ ਸਾਲ ਨੇ। ਇਹ ਤਾਂ ਜਿਸ ਹਿਸਾਬ ਨਾਲ ਬਣਾਇਆ ਹੈ ਤਾਂ 100 ਸਾਲ ਨਹੀਂ ਸਹੀ ਹੁੰਦਾ।
ਦੇਖੋ ਜੀ, ਅਗਰ ਸਾਰੇ ਹਿੰਦੁਸਤਾਨ ਦੇ ਲੋਕਾਂ ਨੂੰ ਮਕਾਨ ਬਣਾ ਕੇ ਦੇਣੇ ਹੋਣ ਨਾ 5-7 ਸਾਲਾਂ ਦੇ ਵਿੱਚ, ਤੇ ਜਿੰਨਾ ਸਟੀਲ ਚਾਹੀਦਾ ਨਾ, ਜਿੰਨਾ ਸਟੀਲ ਚਾਹੀਦਾ ਨਾ, ਓਨਾ ਸਟੀਲ ਅੱਜ ਇੰਡੀਆ ਇੱਕ ਮਹੀਨੇ 'ਚ ਪ੍ਰੋਡਿਊਸ ਕਰ ਲੈਂਦਾ, ਅਗਰ ਇੱਛਾ ਹੋਵੇ ਤਾਂ। 70 ਕਰੋੜ ਟਨ ਦੀ ਸਾਲ ਦੀ ਕੈਪੈਸਿਟੀ ਦੀਆਂ ਗੱਲਾਂ ਹੋ ਰਹੀਆਂ ਨੇ, 70 ਕਰੋੜ ਟਨ। ਔਰ ਅਗਰ ਸਾਰੇ ਇੰਡੀਆ ਨੂੰ ਮਕਾਨ ਬਣਾ ਕੇ ਦੇਣੇ ਹੋਣ ਨਾ, ਤੇ 5 ਕਰੋੜ ਟਨ ਦੀ ਕੈਪੈਸਿਟੀ ਦੇ ਨਾਲ ਵੀ ਅਸੀਂ 5 ਸਾਲਾਂ ਦੇ ਵਿੱਚ ਮਕਾਨ ਬਣਾ ਕੇ ਦੇ ਸਕਦੇ ਹਾਂ। ਬਾਕੀ ਦਾ ਤੁਸੀਂ ਵਰਤ ਲਓ ਦੂਜੇ ਕੰਮਾਂ ਨੂੰ। ਕਿਉਂਕਿ ਜਿਹੜੇ ਇੱਥੇ ਪੁਲ ਬਣਦੇ ਨੇ, ਪੁਲ ਬਣਦੇ ਨੇ, ਪੁਲ ਦਾ ਉਦਘਾਟਨ ਬਾਅਦ ਚ ਹੁੰਦਾ, ਪੁਲ ਪਹਿਲਾਂ ਗਿਰ ਜਾਂਦਾ। ਬਿਲਡਿੰਗਾਂ ਬਣਦੀਆਂ ਨੇ, ਬਿਲਡਿੰਗਾਂ ਵਿੱਚ ਰਹਿਣ ਵਾਲਿਆਂ ਦਾ ਰੱਬ ਰਾਖਾ, ਪਤਾ ਨਹੀਂ ਕਿਹੜੇ ਵੇਲੇ। ਬੰਬੇ ਦੇ ਵਿੱਚ ਤੇ ਇਹ ਹਾਲ ਨੇ ਕਿ ਕੋਈ ਬੰਦਾ ਨਹੀਂ ਕਹਿ ਸਕਦਾ ਕਿ ਮੈਂ ਜਿਹੜੀ ਬਿਲਡਿੰਗ 'ਚ ਰਹਿ ਰਿਹਾ, ਇਹ ਬਿਲਡਿੰਗ ਅਗਲੇ 4 ਸਾਲ ਕੱਟਣੇ ਆ ਕਿ ਨਹੀਂ ਕੱਟਣੇ। ਇੱਥੇ ਜੋ ਗੰਦ ਪਿਆ ਹੋਇਆ ਸਾਡੇ ਦੇਸ਼ ਦੇ ਵਿੱਚ, ਇਹ ਚੀਜ਼ਾਂ ਜਿਹੜੀਆਂ ਨੇ ਸਾਨੂੰ ਦੇਖਣੀਆਂ ਪੈਣਗੀਆਂ। ਮੰਨ ਲਓ ਹੁਣ ਤੁਸੀਂ ਇੱਕ ਅੱਛੀਆਂ ਬਿਲਡਿੰਗਾਂ ਬਣਾ ਲਈਆਂ, ਅੱਛੀਆਂ, ਜਿਵੇਂ ਇੱਕ ਹੁਣ ਅਸੀਂ ਜਾਂਦੇ ਹਾਂ ਬਾਹਰਲੇ ਮੁਲਕਾਂ 'ਚ, ਅਸੀਂ ਘੁੰਮਣ ਜਾਂਦੇ ਹਾਂ ਸ਼ਿਕਾਗੋ, ਕਿਉਂਕਿ ਸ਼ਿਕਾਗੋ ਦੀਆਂ ਜਦੋਂ ਅਸੀਂ ਗਲੀਆਂ 'ਚ ਘੁੰਮਦੇ ਹਾਂ ਤੇ ਬਸ ਸਿਰ ਤਾਂਹ ਨੂੰ ਚੱਕਦੇ ਹੀ ਰਹਿ ਜੀਦਾ, ਬਿਲਡਿੰਗ ਦਾ ਨਹੀਂ ਪਤਾ ਚੱਲਦਾ ਬਿਲਡਿੰਗ ਕਿੱਥੇ ਖਤਮ ਹੁੰਦੀ ਹੈ ਜਾ ਕੇ, ਜਿੱਦਾਂ ਉਹ ਵਿੰਡਸਰ ਟਾਵਰ ਵਗੈਰਾ ਹੈਗੇ ਆ, ਹੈਂ, ਕਿਉਂਕਿ ਮੈਂ ਉਹ ਇਲਾਕਾ ਘੁੰਮਿਆ ਹੋਇਆ ਸਾਰਾ ਸ਼ਿਕਾਗੋ ਦਾ। ਨਿਊਯਾਰਕ ਦਾ ਦੇਖ ਲਓ, ਹੈਂ, ਉਹ ਬਿਲਡਿੰਗਾਂ ਵੀ ਤਾਂ ਬਣੀਆਂ ਹੋਈਆਂ ਨੇ ਨਾ, ਉਹਨਾਂ ਤੇ ਭੁਚਾਲਾਂ ਦਾ ਅਸਰ ਕਿਉਂ ਨਹੀਂ ਹੁੰਦਾ?